ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੇ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਸੰਪਰਕ ਨੰਬਰ 98725 92794। ਅੱਜ ਦੀ ਵੀਡੀਓ 'ਚ ਆਪਾਂ ਇੱਕ ਘਰੇਲੂ ਜਾਨਵਰ ਸੇਲ ਲਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਦੇ ਉੱਤੇ ਚੱਲਦਾ ਰਹਿਣਾ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਪਿੰਡ ਦੱਸ ਦਿਓ ਜੀ ਆਪਣਾ।
ਨਾਮ ਨਛੱਤਰ ਸਿੰਘ ਜੀ।
ਹਾਂਜੀ।
ਪਿੰਡ ਗੁਮਟੀ ਕਲਾਂ, ਜ਼ਿਲ੍ਹਾ ਬਠਿੰਡਾ।
ਤਹਿਸੀਲ ਫੂਲ ਹਨਾ?
ਤਹਿਸੀਲ ਫੂਲ ਹੈ ਜੀ ਖਾਸ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
90411 98861।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਪੂ ਜੀ, ਆਪਾਂ ਮੱਝ ਦੇਖਦੇ ਆ, ਘਰ ਦੀ ਆਪਣੀ?
ਘਰ ਦੀ ਹੈ ਜੀ।
ਸੂਆ ਕਿੰਨਵਾਂ ਜੀ?
ਸੂਆ ਤੀਜਾ ਜੀ।
ਤੀਜਾ ਸੂਆ ਸੂੰਦੀ ਹੈ ਜੀ?
ਹਾਂ ਹਾਂ, ਝੋਟੀ ਵਧੀਆ।
ਸੂਣ ਚ ਸਮਾਂ?
ਸਮਾਂ 5-4 ਦਿਨ ਬਸ।
5 ਤੋਂ 4 ਦਿਨ।
ਉਧਰ 2 ਦਿਨ ਉਧਰ ਜਾਂ ਉਧਰ।
ਠੀਕ ਹੈ ਜੀ। ਦੂਜੇ ਸੂਏ ਦੁੱਧ ਕਿੰਨਾ ਕੁ ਦਿੱਤਾ ਨੇ ਜੀ?
ਇਹ 15 ਲੀਟਰ ਅਸੀਂ ਚੋਇਆ ਜੀ, 14-15 ਲੀਟਰ ਬਸ।
15 ਲੀਟਰ।
ਹਾਂਜੀ।
ਸੀਲ ਸਲੱਗ ਕਿਵੇਂ ਜੀ?
ਬਹੁਤ ਸਹੀ, ਬਹੁਤ ਵਧੀਆ।
ਠੀਕ ਹੈ ਜੀ।
ਹਾਂ, ਪਤਲੇ ਪਿੰਡੇ ਦੀ ਝੋਟੀ ਹੈ, ਬਹੁਤ ਵਧੀਆ।
ਓਕੇ ਜੀ।
ਹੈ।
ਬਾਪੂ ਜੀ ਦੇ ਦੱਸਣ ਮੁਤਾਬਕ ਜੀ ਸੂਆ ਆ ਗਈ ਤੀਜਾ, 5 ਤੋਂ 4 ਦਿਨ ਦਾ ਸਮਾਂ ਸੂਣ ਚ ਬਾਕੀ ਆ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਥਣ ਤੁਸੀਂ ਦੇਖ ਸਕਦੇ ਆ। ਕੱਦ ਵਿੱਡ ਵਾਲੀ ਆ, ਉਹ ਵੀ ਰਾਜੀ ਆ। ਦੂਜੇ ਸੂਏ 14 ਤੋਂ 15 ਕਿਲੋ ਦੁੱਧ ਦੀ ਚਵਾਈ ਕੀਤੀ ਆ ਮਾਲਕਾਂ ਦੇ ਦੱਸਣ ਮੁਤਾਬਕ। ਘਰੇਲੂ ਜਾਨਵਰ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਤਿੰਨ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਆ, ਜਿਨ੍ਹਾਂ ਵਿੱਚੋਂ ਇੱਕ ਝੋਟੀ ਆ ਸੇਲ ਕੀਤੀ ਆ। ਬਾਕੀ ਆਪਾਂ ਥਣ ਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ, ਤੁਸੀਂ ਦੇਖ ਸਕਦੇ ਆ ਪੂਰੀ ਸਪੇਸ ਤੇ ਲੱਗੇ ਹੋਏ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਬੋਡੀ ਬਣਤਰ ਸੋਹਣਾ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਸੋਹਣਾ ਬੋਡੀ ਸਟਰਕਚਰ ਆ। ਬਾਕੀ ਆਪਣੀ ਆਫ ਕੈਮਰੇ ਰਾਹੀਂ ਗੱਲ ਹੋਈ ਸੀ ਬਾਈ ਦੇ ਨਾਲ, ਬਾਈ ਦੱਸ ਰਹੇ ਸੀ ਕਿ ਇਹ ਕੋਹੀਨੂਰ ਤੋਂ ਗੱਭਣ ਆ, ਸੀਮਨ ਲੱਗਿਆ ਹੋਇਆ ਬਾਈਆਂ ਦੱਸਣ ਮੁਤਾਬਕ। ਡਾਕਟਰ ਆ ਵੀਰ ਪਿੰਡ ਗੁੰਮਟੀ ਕਲਾਂ ਤੋਂ, ਨਾਮ ਬਾਈ ਦਾ ਗੁਰਪ੍ਰੀਤ ਸਿੰਘ। ਬਾਈ ਹੁਣੀ ਆਪ ਘਰ ਹੈ ਨਹੀਂ, ਉਹਨਾਂ ਦੇ ਪਿਤਾ ਜੀ ਇਸ ਟਾਈਮ ਆਪਾਂ ਨੂੰ ਇਨਫੋਰਮੇਸ਼ਨ ਦੇ ਰਹੇ ਆ, ਤਾਂ ਕਰਕੇ ਅੰਕਲ ਜੀ ਥੋੜਾ ਨਹੀਂ ਜ਼ਿਆਦਾ ਪਤਾ ਹੈਗਾ। ਬਾਕੀ ਜਿਹੜੇ ਭਰਾ ਦੇ ਪਸੰਦ ਆ, ਤੁਸੀਂ ਬਾਈ ਦੇ ਘਰ ਆਓਗੇ, ਜੇ ਕੋਈ ਗੱਲਬਾਤ ਰਹਿੰਦੀ ਹੋਈ ਤੁਸੀਂ ਬਾਈ ਹੁਣਾਂ ਨਾਲ ਕਰ ਲਿਓ। ਬਾਕੀ ਕੱਦ ਵਿੱਡ ਵਾਲੀ ਤੁਸੀਂ ਦੇਖ ਸਕਦੇ ਆ, ਖੋਲ ਕੇ ਆਪਾਂ ਤਾਂ ਨਹੀਂ ਦਿਖਾਉਂਦੇ, ਆ ਰੱਸਾ ਹੁਣੀ ਪਾਇਆ। ਬਾਕੀ ਓਪਰਾ ਜਿਹਾ ਕਰਦੀ ਆ ਥੋੜਾ ਜਿਹਾ, ਕਿਉਂਕਿ ਉਧਰ ਗਾਹਕ ਆਏ ਹੋਏ ਆ। ਬਾਕੀ ਪਸ਼ੂ ਕਰ ਹੀ ਜਾਂਦਾ, ਘਰੇਲੂ ਜਾਨਵਰ ਆ, ਇਹ ਕਿਹੜਾ ਕੋਈ ਬਾਹਰ ਅੰਦਰ ਗਈ ਆ। ਇੱਕ ਤਾਂ ਹੁੰਦਾ ਵਪਾਰੀ ਵੀਰ ਦੇ ਕੋਲੇ ਆਉਂਦਾ ਰਹਿੰਦਾ, ਜਾਂਦਾ ਰਹਿੰਦਾ, ਉਹ ਪਸ਼ੂ ਦਾ ਦੜ ਮੁੱਕਿਆ ਹੁੰਦਾ, ਪਰ ਇਹ ਘਰੇਲੂ ਕਰਕੇ ਥੋੜਾ ਜਿਹਾ ਓਪਰਾ ਕਰਦੀ ਆ। ਕੋਈ ਗੱਲ ਨਹੀਂ, ਬਾਕੀ ਜਿਹੜਾ ਭੈਣ ਭਰਾ ਆਊਗਾ ਆਪਦੀ ਤਸੱਲੀ ਕਰਕੇ ਲੈ ਜੇ। 4 ਤੋਂ 5 ਦਿਨ ਦਾ ਸਮਾਂ ਬਾਕੀ ਆ ਸੂਣ ਚ। ਮੁੱਲ ਜੀ?
1,70 ਜੀ।
ਮਾਨ ਤਾਨ ਜੀ ਵਿੱਚ?
ਹਾਂ ਜੀ, ਹੋ ਜਾਏਗਾ।
ਠੀਕ ਹੈ ਜੀ। ਜਾਇਜ਼ ਹੀ ਮੁੱਲ ਆ 1,70,000 ਰੁਪਈਆ, ਜਿਹਦੇ ਵਿੱਚੋਂ ਬਾਕੀ ਬਾਪੂ ਜੀ ਹੁਣੀ ਕਹਿੰਦੇ ਵੀ ਆਏ ਗਏ ਭੈਣ ਭਰਾ ਦਾ ਮਾਨ ਤਾਨ ਜ਼ਰੂਰ ਕੀਤਾ ਜਾਊਗਾ। ਸੋ ਅਗਲਾ ਬੇਫਿਕਰ ਹੋ ਕੇ ਆ ਜੇ। ਨੰਬਰ ਸਕਰੀਨ ਤੇ ਚੱਲੀ ਆ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਸੰਪਰਕ ਕਰਕੇ ਘਰ ਆ ਕੇ ਮੱਝ ਦੀ ਤਸੱਲੀ ਕਰਕੇ ਲੈ ਜਾ ਸਕਦੇ ਆ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।